ਇਹ ਕਹਾਣੀ ਬਗਦਾਦ ਦੇ ਇੱਕ ਸ਼ਹਿਰ ਦੀ ਹੈ। ਉੱਥੇ ਇੱਕ ਬਜ਼ੁਰਗ ਔਰਤ ਰਹਿੰਦੀ ਸੀ। ਉਹ ਬੜੀ ਹੀ ਨੇਕ ਦਿਲ ਸੀ। ਉਸ ਦੇ ਤਿੰਨ ਬੇਟੇ ਸਨ, ਜਿਨ੍ਹਾਂ ਨੂੰ ਉਸ ਨੇ ਬੜੀ ਹੀ ਮਿਹਨਤ ਨਾਲ ਪਾਲਿਆ ਸੀ। ਉਸ ਦੇ ਬੇਟੇ ਹਾਲੇ ਛੋਟੇ ਹੀ ਸਨ ਕਿ ਉਸ ਦਾ ਪਤੀ ਰੁਜ਼ਗਾਰ ਦੇ ਸਿਲਸਿਲੇ ਵਿੱਚ ਕਿਸੇ ਹੋਰ ਸ਼ਹਿਰ ਵਿੱਚ ਗਿਆ ਤੇ ਉੱਥੇ ਜਾ ਕੇ ਉਹ ਗੁਆਚ ਗਿਆ। ਕਾਫ਼ੀ ਵਕਤ ਬੀਤ ਗਿਆ, ਪਰ ਉਸ ਦੀ ਕੋਈ ਖ਼ਬਰ ਨਾ ਮਿਲੀ। ਉਹ ਆਪਣੇ ਬੱਚਿਆਂ ਨੂੰ ਇਕੱਲਾ ਛੱਡ ਆਪਣੇ ਪਤੀ ਨੂੰ ਲੱਭਣ ਵੀ ਨਹੀਂ ਜਾ ਸਕਦੀ ਸੀ। ਉਸ ਨੇ ਸਭ ਰੱਬ 'ਤੇ ਛੱਡ ਦਿੱਤਾ, ਪਰ ਉਸ ਨੂੰ ਇਹ ਉਮੀਦ ਸੀ ਕਿ ਇੱਕ ਨਾ ਇੱਕ ਦਿਨ ਉਸ ਦਾ ਪਤੀ ਵਾਪਸ ਜ਼ਰੂਰ ਆਵੇਗਾ। ਉਸ ਨੇ ਹੋਰ ਵਿਆਹ ਨਾ ਕਰਵਾਇਆ ਤੇ ਇਕੱਲੇ ਹੀ ਆਪਣੇ ਬੱਚਿਆਂ ਨੂੰ ਪਾਲਦੀ ਰਹੀ। ਉਸ ਦੇ ਕੋਲ ਕੋਈ ਹੁਨਰ ਨਹੀਂ ਸੀ, ਇਸ ਲਈ ਉਹ ਰਾਜੇ ਦੇ ਦਰਬਾਰ ਪਹੁੰਚੀ ਤੇ ਮਦਦ ਲਈ ਗੁਹਾਰ ਲਗਾਈ। ਰਾਜੇ ਨੇ ਉਸ ਨੂੰ ਉਸ ਦੇ ਪਤੀ ਬਾਰੇ ਪੁੱਛਿਆ ਤਾਂ ਉਸ ਨੇ ਸਾਰੀ ਗੱਲ ਦੱਸ ਦਿੱਤੀ। ਉਹ ਕਹਿੰਦੀ, ਮੈਂ ਆਪਣੇ ਬੱਚਿਆਂ ਨੂੰ ਭੁੱਖ ਨਾਲ ਮਰਦਾ ਨਹੀਂ ਵੇਖ ਸਕਦੀ, ਇਸ ਲਈ ਮੈਂ ਨੌਕਰੀ ਦੀ ਆਸ ਤੋਂ ਤੁਹਾਡੇ ਕੋਲ ਆਈ ਹਾਂ। ਰਾਜਾ ਰਹਿਮਦਿਲ ਸੀ, ਉਸ ਨੇ ਉਸ ਨੂੰ ਕੰਮ 'ਤੇ ਰੱਖ ਲਿਆ। ਉਹ ਮਹਿਲ ਵਿੱਚ ਸਾਫ਼-ਸਫ਼ਾਈ ਦਾ ਕੰਮ ਕਰਨ ਲੱਗੀ। ਉਸ ਨੇ ਲਗਭਗ ਵੀਹ ਸਾਲ ਰਾਜੇ ਦੇ ਮਹਿਲ ਵਿੱਚ ਕੰਮ ਕੀਤਾ। ਉਸ ਦੇ ਬੱਚੇ ਜਵਾਨ ਹੋ ਚੁੱਕੇ ਸਨ। ਉਸ ਦਾ ਵੱਡਾ ਬੇਟਾ ਸ਼ਹਿਰ ਵਿੱਚ ਇੱਕ ਵਪਾਰੀ ਬਣ ਗਿਆ। ਛੋਟਾ ਬੇਟਾ ਨੇ ਰੇਸ਼ਮ ਦੇ ਕੱਪੜਿਆਂ ਦਾ ਕਾਰੋਬਾਰ ਸ਼ੁਰੂ ਕਰ ਲਿਆ ਤੇ ਸਭ ਤੋਂ ਛੋਟਾ ਬੇਟਾ ਹਾਲੇ ਛੋਟਾ ਹੀ ਸੀ। ਉਸ ਕੋਲ ਕੋਈ ਹੁਨਰ ਨਹੀਂ ਸੀ। ਉਹ ਘਰ ਵਿੱਚ ਹੀ ਰਹਿੰਦਾ ਤੇ ਆਪਣੀ ਮਾਂ ਦਾ ਖਿਆਲ ਰੱਖਦਾ। ਵੱਡੇ ਭਰਾਵਾਂ ਨੇ ਵੀ ਕਿਹਾ ਕਿ ਤੂੰ ਘਰੇ ਬੈਠ ਕੇ ਮਾਂ ਦਾ ਖਿਆਲ ਰੱਖਿਆ ਕਰ, ਅਸੀਂ ਤੇਰਾ ਸਾਰਾ ਖਰਚਾ ਉਠਾਵਾਂਗੇ, ਤੂੰ ਤੂੰ ਪੈਸੇ ਨੂੰ ਲੈ ਕੇ ਬਿਲਕੁਲ ਫਿਕਰ ਨਾ ਕਰੀਂ। ਸ਼ੁਰੂ ਵਿੱਚ ਉਹ ਛੋਟੇ ਭਰਾ ਨੂੰ ਪੈਸਾ ਦਿੰਦੇ ਰਹੇ, ਪਰ ਜਿਵੇਂ ਹੀ ਉਹਨਾਂ ਦੇ ਵਿਆਹ ਹੋਏ, ਉਹਨਾਂ ਨੇ ਪਤਨੀਆਂ ਪਿੱਛੇ ਲੱਗ ਕੇ ਮਾਂ ਦਾ ਘਰ ਛੱਡ ਦਿੱਤਾ ਤੇ ਆਪਣੇ ਅਲੱਗ-ਅਲੱਗ ਘਰ ਵਿੱਚ ਰਹਿਣ ਲੱਗੇ। ਉਹ ਆਪਣੀ ਜ਼ਿੰਦਗੀ ਵਿੱਚ ਇੰਨੇ ਉਲਝ ਗਏ, ਉਹਨਾਂ ਨੇ ਆਪਣੀ ਬਜ਼ੁਰਗ ਮਾਂ ਤੇ ਭਰਾ ਦੀ ਕੋਈ ਖ਼ਬਰ ਨਾ ਲਈ। ਵਕਤ ਗੁਜ਼ਰਨ ਦੇ ਨਾਲ ਉਸ ਦੀ ਮਾਂ ਬਿਮਾਰ ਰਹਿਣ ਲੱਗੀ। ਛੋਟਾ ਭਰਾ ਕੋਲ ਇਲਾਜ ਲਈ ਪੈਸੇ ਨਹੀਂ ਸਨ। ਉਹ ਆਪਣੇ ਭਰਾਵਾਂ ਕੋਲ ਕੁਝ ਮਦਦ ਲਈ ਗਿਆ, ਪਰ ਉਹਨਾਂ ਦੇ ਭਰਾ ਨੇ ਭਰਾਵਾਂ ਨੇ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ ਤੇ ਉਸ ਦੀ ਕੋਈ ਮਦਦ ਨਾ ਕੀਤੀ। ਉਸ ਨੇ ਰੋ ਕੇ ਇਹ ਸਭ ਕੁਝ ਆਪਣੀ ਮਾਂ ਨੂੰ ਦੱਸਿਆ।
ਮਾਂ ਉਹ ਸਮਾਂ ਯਾਦ ਕਰਨ ਲੱਗੀ ਕਿ ਕਿਵੇਂ ਉਸ ਨੇ ਆਪਣੇ ਬੱਚਿਆਂ ਦਾ ਪੇਟ ਭਰਨ ਲਈ ਦਰ-ਦਰ ਦੀਆਂ ਠੋਕਰਾਂ ਖਾਧੀਆਂ ਸਨ। ਕਿਵੇਂ ਇੱਕ ਰਾਜੇ ਦੇ ਮਹਿਲ ਵਿੱਚ ਵੀਹ ਸਾਲ ਨੌਕਰਾਣੀਆਂ ਵਾਂਗ ਕੰਮ ਕਰਦੀ ਰਹੀ। ਅੱਜ ਮੇਰੇ ਬੇਟੇ ਪੈਸਿਆਂ ਵਾਲੇ ਹੋਣ ਦੇ ਬਾਵਜੂਦ ਮੇਰੇ ਇਲਾਜ ਲਈ ਕੁਝ ਪੈਸੇ ਨਹੀਂ ਖਰਚ ਕਰ ਸਕਦੇ। ਛੋਟੇ ਬੇਟੇ ਨੇ ਆਪਣੀ ਮਾਂ ਨਾਲ ਬਹੁਤ ਹੀ ਪਿਆਰ ਸੀ। ਉਸ ਨੇ ਆਪਣੇ ਮਨ ਵਿੱਚ ਠਾਣ ਲਿਆ ਕਿ ਉਹ ਕਿਵੇਂ ਨਾ ਕਿਵੇਂ ਕਰਕੇ ਆਪਣੀ ਮਾਂ ਦਾ ਇਲਾਜ ਕਰਾਵੇਗਾ। ਉਸ ਨੇ ਸਵੇਰੇ ਹੀ ਕੰਮ ਦੀ ਭਾਲ ਵਿੱਚ ਨਿਕਲ ਗਿਆ। ਸਾਰਾ ਦਿਨ ਬੀਤ ਗਿਆ, ਪਰ ਉਸ ਨੂੰ ਕੋਈ ਕੰਮ ਨਾ ਮਿਲਿਆ। ਸ਼ਾਮ ਨੂੰ ਉਹ ਘਰ ਆਇਆ ਤੇ ਮਾਂ ਨੇ ਆਪਣੇ ਬੇਟੇ ਦੇ ਚਿਹਰੇ ਵੱਲ ਦੇਖਿਆ। ਉਹ ਉਸ ਦੀ ਹਾਲਤ ਸਮਝਦੀ ਸੀ। ਉਸ ਨੇ ਕਿਹਾ, "ਪੁੱਤਰ, ਤੂੰ ਆਪਣਾ ਕੋਈ ਕੰਮ ਸ਼ੁਰੂ ਕਰ ਲੈ।" ਉਹ ਕਹਿੰਦਾ, "ਮਾਂ, ਮੈਂ ਹਾਲੇ ਇਸ ਦੇ ਕਾਬਿਲ ਨਹੀਂ ਹਾਂ।" ਮਾਂ ਨੇ ਕਿਹਾ, "ਪੁੱਤਰ, ਅੰਦਰ ਜਿਹੜਾ ਸੰਦੂਕ ਪਿਆ ਹੈ, ਉਹ ਉਠਾ ਕੇ ਲਿਆ।" ਪੁੱਤਰ ਨੇ ਜਦੋਂ ਸੰਦੂਕ ਖੋਲ੍ਹਿਆ ਤਾਂ ਉਸ ਵਿੱਚ ਕੁਝ ਗਹਿਣੇ ਸਨ। ਮਾਂ ਨੇ ਕਿਹਾ, "ਪੁੱਤਰ, ਤੂੰ ਇਹਨਾਂ ਨੂੰ ਵੇਚ ਕੇ ਆਪਣਾ ਕੋਈ ਛੋਟਾ-ਮੋਟਾ ਕਾਰੋਬਾਰ ਸ਼ੁਰੂ ਕਰ ਲੈ।" ਉਹ ਕਹਿੰਦਾ, "ਮਾਂ, ਪਹਿਲਾਂ ਮੈਂ ਤੇਰਾ ਇਲਾਜ ਕਰਵਾਵਾਂਗਾ।" ਪਰ ਮਾਂ ਕਹਿੰਦੀ, "ਨਹੀਂ ਬੇਟਾ, ਮੇਰੀ ਉਮਰ ਬਹੁਤ ਹੋ ਗਈ ਹੈ। ਦੂਜਾ ਇਹ ਗਹਿਣੇ ਵੇਚ ਤੇ ਇਸ ਨਾਲ ਕੋਈ ਦੁਕਾਨਦਾਰੀ ਦਾ ਛੋਟਾ-ਮੋਟਾ ਕੰਮ ਚਲਾ ਲੈ।" ਉਸ ਨੂੰ ਕਿਸੇ ਨੇ ਦੁਕਾਨ ਕਿਰਾਏ 'ਤੇ ਨਾ ਦਿੱਤੀ। ਉਸ ਦੇ ਘਰ ਦੇ ਬਾਹਰ ਹੀ ਇੱਕ ਦਰੱਖਤ ਸੀ। ਉਸ ਨੇ ਦਰੱਖਤ ਨੂੰ ਕੱਟਿਆ ਤੇ ਉਸ ਦੀ ਲੱਕੜ ਦੀ ਇੱਕ ਰੇਹੜੀ ਬਣਾ ਲਈ ਰੇਹੜੀ ਬਣਾ ਲਈ। ਉਸ ਦੇ ਕੋਲ ਪੈਸੇ ਤਾਂ ਸਨ ਹੀ। ਉਸ ਨੇ ਰੇਹੜੀ ਬਾਜ਼ਾਰ ਵਿੱਚ ਇੱਕ ਪਾਸੇ ਲਗਾਈ ਤੇ ਫਲ ਖਰੀਦ ਲਏ। ਹੁਣ ਉਹ ਰੋਜ਼ ਫਲ ਵੇਚਣ ਜਾਂਦਾ ਤੇ ਉਸ ਦਾ ਕੰਮ ਵਧੀਆ ਚੱਲਣ ਲੱਗਿਆ, ਕਿਉਂਕਿ ਉਹ ਇਮਾਨਦਾਰੀ ਨਾਲ ਕੰਮ ਕਰਦਾ ਸੀ। ਉਹ ਸਾਰਾ ਦਿਨ ਫਲ ਵੇਚਦਾ ਤੇ ਸ਼ਾਮ ਨੂੰ ਫਿਰ ਘਰ ਵਾਪਸ ਆ ਜਾਂਦਾ ਤੇ ਜੋ ਫਲ ਉਸ ਬਚਦੇ, ਉਹ ਵੀ ਲੈ ਕੇ ਘਰ ਆਉਂਦਾ। ਉਸ ਨਾਲ ਜਿਹੜੀ ਕਮਾਈ ਹੁੰਦੀ, ਅੱਧੀ ਉਹ ਮਾਂ ਦੇ ਇਲਾਜ ਲਈ ਤੇ ਅੱਧੀ ਉਹ ਮਾਂ ਨੂੰ ਸੰਭਾਲ ਦਿੰਦਾ। ਉਸ ਦੀਆਂ ਹੁਣ ਉਸ ਦੀ ਮਾਂ ਹੁਣ ਖੁਸ਼ ਸੀ ਤੇ ਉਸ ਨੂੰ ਦੁਆਵਾਂ ਦਿੰਦੀ ਤੇ ਕਹਿੰਦੀ, "ਮੈਂ ਖੁਸ਼ ਹਾਂ, ਮੇਰੇ ਬੇਟੇ ਨੇ ਸਾਰੀ ਜ਼ਿੰਮੇਵਾਰੀ ਸੰਭਾਲ ਲਈ ਹੈ।" ਕੁਝ ਸਮਾਂ ਬੀਚਿਆ ਬੀਤਿਆ ਤੇ ਉਸ ਦੀ ਮਾਂ ਨੇ ਉਸ ਲਈ ਕੁੜੀ ਵੇਖ ਉਸ ਦਾ ਵਿਆਹ ਕਰ ਦਿੱਤਾ। ਉਸ ਦੀ ਪਤਨੀ ਵੀ ਉਸੇ ਤਰ੍ਹਾਂ ਹੀ ਸਮਝਦਾਰ ਸੀ। ਉਹ ਵੀ ਆਪਣੀ ਸੱਸ ਦਾ ਬਹੁਤ ਧਿਆਨ ਰੱਖਦੀ ਸੀ। ਉਸ ਦਾ ਰਵੱਈਆ ਆਪਣੀ ਸੱਸ ਨਾਲ ਇਵੇਂ ਸੀ ਜਿਵੇਂ ਆਪਣੀ ਮਾਂ ਨਾਲ ਹੋਵੇ। ਹੁਣ ਉਸ ਦੀ ਮਾਂ ਬਿਮਾਰ ਹੋ ਗਈ ਤੇ ਉਹ ਆਪਣੀ ਮਾਂ ਦੇ ਪੈਰਾਂ ਵਿੱਚ ਬੈਠ ਕੇ ਰੋਣ ਲੱਗਿਆ। ਮਾਂ ਕਹਿੰਦੀ, "ਬੇਟਾ, ਇਹ ਤਾਂ ਦੁਨੀਆ ਦਾ ਅਸੂਲ ਹੈ, ਜਿਸ ਨੇ ਜਨਮ ਲਿਆ ਹੈ, ਉਸ ਦੀ ਮੌਤ ਵੀ ਨਿਸ਼ਚਿਤ ਹੁੰਦੀ ਹੈ।" ਉਹ ਕਹਿੰਦਾ, "ਮਾਂ, ਮੈਂ ਤੇਰੀ ਓਨੀ ਸੇਵਾ ਨਹੀਂ ਕਰ ਸਕਿਆ ਜਿੰਨੀ ਕਰਨੀ ਚਾਹੀਦੀ ਸੀ। ਕੀ ਤੂੰ ਮੈਥੋਂ ਖੁਸ਼ ਹੈ?" ਉਸ ਦੀ ਮਾਂ ਕਹਿੰਦੀ, "ਬੇਟਾ, ਮੈਂ ਤੈਥੋਂ ਬਹੁਤ ਖੁਸ਼ ਹਾਂ।
ਵੱਡੇ ਬੇਟਿਆਂ ਨੇ ਤਾਂ ਮੇਰੀ ਕਦੇ ਸਾਰ ਨਹੀਂ ਲਈ, ਪਰ ਤੂੰ ਹਮੇਸ਼ਾ ਮੇਰੀ ਖੁਸ਼ੀ ਦਾ ਖ਼ਿਆਲ ਰੱਖਿਆ ਹੈ। ਮੈਂ ਤੁਸੀਂ ਦੋਵਾਂ ਤੋਂ ਬਹੁਤ ਖੁਸ਼ ਹਾਂ। ਰੱਬ ਤੁਹਾਨੂੰ ਹਰ ਖੁਸ਼ੀ ਦੇਵੇ। ਤੈਨੂੰ ਇੰਨਾ ਦੇਵੇ ਕਿ ਤੂੰ ਦਰ-ਦਰ ਭੁੱਲੇਂ। ਰੱਬ ਕਦੇ ਤੁਹਾਨੂੰ ਕਿਸੇ ਦਾ ਮੁਹਤਾਜ ਨਾ ਕਰੇ। ਮੈਂ ਤੈਨੂੰ ਮੈਂ ਤੈਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਤੂੰ ਆਪਣੇ ਪਿਤਾ ਨੂੰ ਲੱਭਣ ਦੀ ਕੋਸ਼ਿਸ਼ ਕਰਨਾ। ਮੇਰਾ ਦਿਲ ਕਹਿੰਦਾ ਹੈ ਕਿ ਤੇਰੇ ਪਿਤਾ ਜੀ ਹਾਲੇ ਵੀ ਜਿਉਂਦੇ ਹਨ। ਉਸਨੇ ਆਪਣੀ ਮਾਂ ਨੂੰ ਗਲ ਨਾਲ ਲਗਾ ਲਿਆ। ਕੁਝ ਦਿਨਾਂ ਬਾਅਦ ਉਸ ਦੀ ਮਾਂ ਅਕਾਲ ਅਕਾਲ ਚਲਾਣਾ ਕਰ ਗਈ ਤੇ ਉਸ ਦੇ ਸੰਸਕਾਰ 'ਤੇ ਉਸ ਦੇ ਵੱਡੇ ਭਰਾ ਵੀ ਆਏ ਤੇ ਕਹਿੰਦੇ, ਅਸੀਂ ਕਫ਼ਨ ਤੇ ਬਾਕੀ ਤਿਆਰੀਆਂ ਕਰਾਂਗੇ। ਪਰ ਛੋਟੇ ਭਰਾ ਨੇ ਟਕੇ ਦਾ ਜਵਾਬ ਦਿੱਤਾ। ਕਹਿੰਦਾ, ਮਾਂ ਨੂੰ ਤੁਹਾਨੂੰ ਤੁਹਾਡੀ ਜਿਉਂਦਿਆਂ ਲੋੜ ਸੀ, ਹੁਣ ਉਹ ਤੁਹਾਡੇ ਕਫ਼ਨ ਦਾ ਮੁਹਤਾਜ ਨਹੀਂ ਹੈ। ਤਾਂ ਉਸ ਨੇ ਸਾਰਾ ਪ੍ਰਬੰਧ ਕੀਤਾ ਤੇ ਦੁਖੀ ਹਿਰਦੇ ਘਰ ਵਾਪਸ ਆ ਗਿਆ। ਉਹ ਆਪਣੀ ਮਾਂ ਦੀ ਮੌਤ ਤੋਂ ਬਾਅਦ ਬਹੁਤ ਹੀ ਉਦਾਸ ਰਹਿਣ ਲੱਗਿਆ ਤੇ ਉਸ ਨੂੰ ਯਾਦ ਕਰਕੇ ਰੋਂਦਾ ਰਹਿੰਦਾ। ਉਸ ਦੀ ਪਤਨੀ ਨੇ ਉਸ ਨੂੰ ਸਮਝਾਉਂਦਿਆਂ ਕਿਹਾ, ਇਹ ਦੁਨੀਆ 'ਤੇ ਹਮੇਸ਼ਾ ਰਹਿਣ ਲਈ ਕੋਈ ਨਹੀਂ ਆਉਂਦਾ। ਹੁਣ ਤੁਹਾਨੂੰ ਆਪਣੇ ਕਾਰੋਬਾਰ 'ਤੇ ਧਿਆਨ ਦੇਣਾ ਚਾਹੀਦਾ ਹੈ। ਹੁਣ ਬਹੁਤ ਉਹ ਬਹੁਤ ਮਿਹਨਤ ਕਰਦਾ ਤੇ ਆਪਣੀ ਮਾਂ ਦੇ ਨਾਂ ਨਾਂ 'ਤੇ ਕੁਝ ਦਾਨ ਵੀ ਕਰਦਾ ਰਹਿੰਦਾ। ਉਸਨੇ ਆਪਣੀ ਮਿਹਨਤ ਨਾਲ ਉਸਨੇ ਆਪਣੀ ਮਿਹਨਤ ਨਾਲ ਇੱਕ ਦੁਕਾਨ ਖਰੀਦ ਲਈ ਤੇ ਕੱਪੜੇ ਦਾ ਕਾਰੋਬਾਰ ਸ਼ੁਰੂ ਕਰ ਦਿੱਤਾ। ਉਸਨੇ ਇਸ ਕੰਮ ਵਿੱਚ ਬਹੁਤ ਤਰੱਕੀ ਕੀਤੀ ਤੇ ਬਹੁਤ ਵੱਡਾ ਵਪਾਰੀ ਬਣ ਗਿਆ। ਉਹ ਜਿਵੇਂ-ਜਿਵੇਂ ਅਮੀਰ ਹੁੰਦਾ ਗਿਆ, ਗਰੀਬਾਂ ਲਈ ਖਰਚਾ ਵੀ ਕਰਦਾ। ਇੱਕ ਦਿਨ ਉਹ ਉਸ ਬਾਜ਼ਾਰ ਦਾ ਮਾਲਿਕ ਬਣ ਗਿਆ, ਜਿੱਥੇ ਪਹਿਲਾਂ ਉਸ ਨੂੰ ਕਿਸੇ ਨੇ ਕਿਰਾਏ 'ਤੇ ਦੁਕਾਨ ਨਹੀਂ ਦਿੱਤੀ ਸੀ। ਹੁਣ ਬਾਦਸ਼ਾਹ ਵੀ ਉਸ ਦੀ ਇੱਜ਼ਤ ਕਰਦਾ ਸੀ ਤੇ ਉਸ ਨੂੰ ਬੜੇ ਸਤਿਕਾਰ ਤੇ ਮਾਣ ਨਾਲ ਬੁਲਾਉਂਦਾ ਸੀ। ਹੁਣ ਉਸ ਦੇ ਭਰਾਵਾਂ ਦਾ ਕਾਰੋਬਾਰ ਵਕਤ ਦੀ ਠੋਕਰ ਲੱਗਣ ਕਰਕੇ ਮਿੱਟੀ ਵਿੱਚ ਮਿਲਣ ਦੇ ਬਰਾਬਰ ਸੀ। ਉਹ ਜੋ ਵੀ ਵਪਾਰ ਕਰਦੇ, ਉਹਨਾਂ ਨੂੰ ਉਸ ਵਿੱਚ ਨੁਕਸਾਨ ਹੀ ਹੁੰਦਾ ਤੇ ਉਹ ਦਰ-ਦਰ ਦੀਆਂ ਠੋਕਰਾਂ ਖਾਣ ਲੱਗੇ। ਹੁਣ ਉਹ ਆਪਣੇ ਭਰਾ ਕੋਲ ਗਏ। ਉਸ ਨੇ ਉਹਨਾਂ ਦੀ ਮਦਦ ਕੀਤੀ ਤੇ ਉਹਨਾਂ ਨੂੰ ਉਹ ਦਿਨ ਯਾਦ ਕਰਨ ਲੱਗੇ, ਜਿਸ ਦਿਨ ਉਹਨਾਂ ਦਾ ਭਰਾ ਉਹਨਾਂ ਕੋਲ ਮਦਦ ਲਈ ਆਇਆ ਸੀ, ਪਰ ਉਹਨਾਂ ਨੇ ਉਸ ਦੀ ਕੋਈ ਮਦਦ ਨਹੀਂ ਕੀਤੀ ਸੀ। ਹੁਣ ਉਹ ਹੋਰ ਵੀ ਅਮੀਰ ਹੋ ਗਿਆ ਸੀ ਤੇ ਗਰੀਬ ਲੋਕਾਂ ਦੀ ਬਹੁਤ ਮਦਦ ਕਰਦਾ ਸੀ। ਇੱਕ ਦਿਨ ਉਹ ਇਸੇ ਸਿਲਸਿਲੇ ਵਿੱਚ ਉਹਨਾਂ ਲੋਕਾਂ ਦੀ ਮਦਦ ਕਰਨ ਦੂਜੇ ਸ਼ਹਿਰ ਵਿੱਚ ਪਹੁੰਚਿਆ। ਉਸ ਨੂੰ ਰਸਤੇ ਵਿੱਚ ਇੱਕ ਫ਼ਕੀਰ ਮਿਲਿਆ। ਉਹ ਉਸ ਦੇ ਕੋਲ ਗਿਆ ਤੇ ਉਸ ਦੀ ਖ਼ੈਰ ਪੁੱਛੀ। ਉਹ ਬਹੁਤ ਹੀ ਭੁੱਖਾ ਲੱਗ ਰਿਹਾ ਸੀ। ਉਸ ਨੇ ਫ਼ਕੀਰ ਨੂੰ ਭੋਜਨ ਕਰਵਾਇਆ ਤੇ ਉਹ ਫ਼ਕੀਰ ਉਸ ਦੇ ਰਵੱਈਏ ਤੋਂ ਬਹੁਤ ਖੁਸ਼ ਹੋਇਆ ਤੇ ਪੁੱਛਣ ਲੱਗਿਆ, ਬੇਟਾ, ਤੂੰ ਕੌਣ ਹੈ? ਤੇਰਾ ਕੀ ਨਾਂ ਹੈ? ਉਸ ਨੇ ਦੱਸਿਆ, ਕਹਿੰਦਾ, ਬਾਬਾ, ਮੇਰਾ ਨਾਂ ਮੂਸਾ ਹੈ। ਉਹ ਬੁੱਢੇ ਦੀਆਂ ਅੱਖਾਂ ਵਿੱਚ ਹੰਝੂ ਵਹਿਣ ਲੱਗੇ।
ਮੂਸਾ ਉਸ ਨੂੰ ਚੁੱਪ ਕਰਾਉਣ ਲੱਗਿਆ ਤੇ ਉਸ ਨੂੰ ਪੁੱਛਿਆ ਕਿ ਬਾਬਾ। ਉਸ ਨੇ ਪੁੱਛਿਆ ਕਿ ਬਾਬਾ, ਤੂੰ ਕਿਉਂ ਰੋ ਰਿਹਾ ਹੈਂ? ਉਹ ਕਹਿੰਦਾ, ਪੁੱਤਰ। ਮੇਰੇ ਛੋਟੇ ਬੇਟੇ ਦਾ ਨਾਂ ਵੀ ਮੂਸਾ ਸੀ। ਮੈਨੂੰ ਆਪਣੇ ਪੁੱਤਰ ਦੀ ਯਾਦ ਆ ਗਈ। ਮੈਨੂੰ ਉਸ ਤੋਂ ਵਿਛੜੇ ਹੋਏ ਪੱਚੀ ਸਾਲ ਹੋ ਗਏ ਹਨ। ਮੂਸੇ ਨੇ ਕਿਹਾ, ਤੁਸੀਂ ਮੈਨੂੰ ਦੱਸੋ, ਤੁਹਾਡਾ ਬੇਟਾ ਕਿੱਥੇ ਰਹਿੰਦਾ ਹੈ? ਉਹ ਕਹਿੰਦਾ, ਬੇਟਾ ਮੈਨੂੰ ਨਹੀਂ ਪਤਾ। ਉਹ ਬਹੁਤ ਛੋਟਾ ਸੀ ਜਦੋਂ ਮੈਂ ਰੁਜ਼ਗਾਰ ਲਈ ਦੂਜੇ ਸ਼ਹਿਰ ਆ ਗਿਆ। ਜਦੋਂ ਮੈਂ ਦੂਜੇ ਸ਼ਹਿਰ ਗਿਆ, ਇੱਕ ਵਪਾਰੀ ਨੇ ਮੇਰੇ 'ਤੇ ਚੋਰੀ ਦਾ ਝੂਠਾ ਇਲਜ਼ਾਮ ਲਗਾ ਦਿੱਤਾ ਤੇ ਮੈਨੂੰ ਪੱਚੀ ਸਾਲਾਂ ਦੀ ਕੈਦ ਹੋ ਗਈ। ਮੈਂ ਅੱਜ ਹੀ ਆਜ਼ਾਦ ਹੋਇਆ ਹਾਂ। ਮੂਸੇ ਨੇ ਉਸ ਤੋਂ ਪੁੱਛਿਆ ਕਿ ਤੁਹਾਡਾ ਤੁਹਾਡਾ ਨਾਂ ਕੀ ਹੈ? ਉਸ ਉਸ ਬਜ਼ੁਰਗ ਨੇ ਕਿਹਾ ਕਿ ਮੇਰਾ ਨਾਂ ਰੱਖਾ ਹੈ। ਮੂਸਾ ਉਸ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਰੋਣ ਲੱਗਿਆ। ਉਹ ਕਹਿੰਦਾ, ਬਾਪੂ, ਮੈਂ ਹੀ ਤੇਰਾ ਪੁੱਤਰ ਹਾਂ। ਮਾਂ ਨੇ ਮਰਨ ਤੋਂ ਪਹਿਲਾਂ ਸੱਚ ਹੀ ਕਿਹਾ ਸੀ ਕਿ ਬੇਟਾ, ਆਪਣੇ ਬਾਪ ਨੂੰ ਤਲਾਸ਼ ਕਰਨਾ। ਮੇਰਾ ਦਿਲ ਕਹਿੰਦਾ ਹੈ ਕਿ ਉਹ ਜਿਉਂਦੇ ਹਨ। ਰੱਬ ਦਾ ਸ਼ੁਕਰ ਹੈ, ਤੁਸੀਂ ਮੈਨੂੰ ਅੱਜ ਮਿਲ ਗਏ। ਦੋਵੇਂ ਪਿਓ-ਪੁੱਤ ਇੱਕ ਦੂਜੇ ਦੇ ਗਲੇ ਲੱਗ ਕਾਫ਼ੀ ਸਮਾਂ ਰੋਂਦੇ ਰਹੇ। ਮੂਸੇ ਨੇ ਆਪਣੇ ਬਾਪੂ ਨੂੰ ਨਾਲ ਲਿਆ ਤੇ ਘਰ ਵੱਲ ਚੱਲ ਪਿਆ। ਘਰ ਪਹੁੰਚ ਕਹਿੰਦਾ, ਪੁੱਤਰ, ਇਹ ਤਾਂ ਆਪਣਾ ਘਰ ਨਹੀਂ ਹੈ। ਮੂਸਾ ਕਹਿੰਦਾ, ਬਾਪੂ, ਇਹ ਮਾਂ ਦੀਆਂ ਦੁਆਵਾਂ ਦਾ ਨਤੀਜਾ ਹੈ। ਉਸ ਦਾ ਪਿਓ ਆਪਣੇ ਬੇਟੇ ਦਾ ਆਲੀਸ਼ਾਨ ਘਰ ਵੇਖ ਕੇ ਬਹੁਤ ਖੁਸ਼ ਹੋਇਆ। ਉਸ ਨੇ ਆਪਣੇ ਵੱਡੇ ਬੇਟਿਆਂ ਬਾਰੇ ਪੁੱਛਿਆ ਤਾਂ ਮੂਸੇ ਨੇ ਉਹਨਾਂ ਦਾ ਸਾਰਾ ਕਿੱਸਾ ਆਪਣੇ ਬਾਪ ਨੂੰ ਦੱਸ ਦਿੱਤਾ। ਉਹ ਕਹਿੰਦਾ ਕਿ ਮੈਨੂੰ ਉਹਨਾਂ ਦੇ ਹਾਲ 'ਤੇ ਜ਼ਰਾ ਵੀ ਦੁੱਖ ਨਹੀਂ ਹੈ। ਉਹ ਆਪਣੀ ਪਤਨੀ ਨੂੰ ਯਾਦ ਕਰਕੇ ਰੋਂਦਾ ਹੈ ਤੇ ਆਪਣੇ ਬੇਟੇ ਨੂੰ ਬੇਟੇ 'ਤੇ ਬਹੁਤ ਹੀ ਫ਼ਖਰ ਕਰਦਾ ਹੈ। ਇਸ ਤਰ੍ਹਾਂ ਮੂਸਾ, ਉਸ ਦੀ ਪਤਨੀ ਤੇ ਉਸ ਦਾ ਬਾਪ ਖੁਸ਼ੀ-ਖੁਸ਼ੀ ਰਹਿਣ ਲੱਗਦੇ ਹਨ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।